ਬਹੁਤ ਹੀ ਸਤਿਕਾਰਯੋਗ ਮੇਰੇ ਪਿਆਰੇ ਵਿਦਿਆਰਥੀਓ ਅਤੇ ਸਾਥੀਓ, ਜਿਵੇਂ ਕਿ ਆਪਾਂ ਰੋਜ਼ਾਨਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਉਸੇ ਲੜੀ ਦੇ ਤਹਿਤ ਅੱਜ ਫੇਰ ਮੈਂ ਹਾਜ਼ਰ ਹੋਇਆ ਛੋਟੀ ਜਾਣਕਾਰੀ ਲੈ ਕੇ। ਜਿਵੇਂ ਕਿ ਪਿਛਲੀ ਲੜੀ ਦੇ ਵਿੱਚ ਆਪਾਂ ਰਾਜਾਂ ਦੇ ਪੁਨਰਗਠਨ ਦੇ ਸੰਬੰਧਿਤ ਗੱਲਬਾਤ ਕੀਤੀ ਸੀ, ਉਹਦੇ ਵਿੱਚੋਂ ਇੱਕ ਸਵਾਲ ਸੀ ਜਿਹੜਾ ਇੱਕ ਪ੍ਰਸ਼ਨ ਸੀ, ਉਹ ਰਹਿ ਗਿਆ ਸੀ। ਉਹ ਹੈ ਭਾਸ਼ਾ ਆਧਾਰ ਤੇ ਪੰਜਾਬ ਨੂੰ ਕਦੋਂ ਅਤੇ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? ਭਾਸ਼ਾ ਦੇ ਆਧਾਰ ਤੇ ਪੰਜਾਬ ਨੂੰ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ, ਪੰਜਾਬ, ਹਰਿਆਣਾ ਅਤੇ ਹਿਮਾਚਲ। ਇਸ ਤੋਂ ਅਗਲੀ ਜਾਣਕਾਰੀ ਦੇ ਸੰਬੰਧ ਵਿੱਚ ਆਪਾਂ ਭਾਰਤੀ ਸੰਵਿਧਾਨ ਦੇ ਸੰਬੰਧਿਤ ਭਾਰਤੀ ਸੰਵਿਧਾਨ ਦਾ ਭਾਗ ਦੋ ਬਾਰੇ ਜ਼ਿਕਰ ਕਰਾਂਗੇ। ਜਿਹੜਾ ਭਾਰਤੀ ਸੰਵਿਧਾਨ ਦਾ ਭਾਗ ਨੰਬਰ ਦੋ ਹੈ, ਉਹਦੇ ਵਿੱਚ ਆਰਟੀਕਲ ਪੰਜ ਤੋਂ ਗਿਆਰਾਂ ਤੱਕ ਦਾ ਜ਼ਿਕਰ ਹੈ। ਤੇ ਮੇਰਾ ਪਹਿਲਾ ਸਵਾਲ ਇਸ ਸੰਬੰਧ ਦੇ ਵਿੱਚ, ਭਾਰਤੀ ਸੰਵਿਧਾਨ ਦੇ ਭਾਗ ਦੋ ਵਿੱਚ ਕੀ ਉਲੇਖ ਕੀਤਾ ਗਿਆ ਹੈ? ਭਾਰਤੀ ਸੰਵਿਧਾਨ ਦੇ ਭਾਗ ਦੋ ਵਿੱਚ ਨਾਗਰਿਕਤਾ ਦੇ ਸੰਬੰਧੀ, Citizenship ਦੇ ਸੰਬੰਧੀ ਜ਼ਿਕਰ ਕੀਤਾ ਗਿਆ ਹੈ। ਨਾਗਰਿਕਤਾ ਦੀ ਪਹਿਲੀ ਵਾਰ ਪਰਿਭਾਸ਼ਾ ਜਾਂ ਗੱਲਬਾਤ ਜਾਂ ਜ਼ਿਕਰ ਕਿਸ ਨੇ ਕੀਤਾ? ਨਾਗਰਿਕਤਾ ਸੰਬੰਧੀ ਪਹਿਲੀ ਵਾਰ ਜ਼ਿਕਰ ਕਿਸ ਨੇ ਕੀਤਾ? ਅਰਸਤੂ ਨੇ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਕਿਸ ਪ੍ਰਕਾਰ ਦੀ ਨਾਗਰਿਕਤਾ ਦੀ ਵਿਵਸਥਾ ਕੀਤੀ ਗਈ ਹੈ? ਭਾਰਤੀ ਸੰਵਿਧਾਨ ਵਿੱਚ ਇਕਹਿਰੀ ਨਾਗਰਿਕਤਾ ਦੀ ਵਿਵਸਥਾ ਕੀਤੀ ਗਈ ਹੈ। ਭਾਰਤੀ ਸੰਵਿਧਾਨ ਵਿੱਚ ਇਕਹਿਰੀ ਨਾਗਰਿਕਤਾ ਦਾ ਸਿਧਾਂਤ ਜਾਂ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਇੰਗਲੈਂਡ ਦੇਸ਼ ਤੋਂ। ਮੇਰਾ ਇਸ ਤੋਂ ਅਗਲਾ ਸਵਾਲ, ਸਾਡੇ ਦੇਸ਼ ਦੇ ਸੰਵਿਧਾਨ ਦੇ ਭਾਗ ਦੋ ਵਿੱਚ ਕਿੰਨੇ ਆਰਟੀਕਲ ਹਨ? ਸਾਡੇ ਦੇਸ਼ ਦੇ ਸੰਵਿਧਾਨ ਦੇ ਭਾਗ ਦੋ ਵਿੱਚ ਆਰਟੀਕਲ ਸੱਤ ਹਨ, ਪੰਜ ਤੋਂ ਲੈ ਕੇ ਗਿਆਰਾਂ ਤੱਕ। ਸਾਡੇ ਸੰਵਿਧਾਨ ਦੇ ਆਰਟੀਕਲ ਪੰਜ ਵਿੱਚ ਨਾਗਰਿਕਤਾ ਸੰਬੰਧੀ ਕਿੰਨੀਆਂ ਸ਼ਰਤਾਂ ਦਰਜ ਹਨ? ਤਿੰਨ ਸ਼ਰਤਾਂ ਦਰਜ ਹਨ। ਸੰਵਿਧਾਨ ਦਾ ਕਿਹੜਾ ਆਰਟੀਕਲ ਸਿਰਫ ਜਨਮ ਦੇ ਆਧਾਰ ਤੇ ਨਾਗਰਿਕਤਾ ਦਿੰਦਾ ਹੈ? ਉਹ ਹੈ ਆਰਟੀਕਲ ਨੰਬਰ ਪੰਜ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਨਾਗਰਿਕਤਾ ਦੇਣ ਸੰਬੰਧੀ ਤਿੰਨ ਸ਼ਰਤਾਂ ਕਿਹੜੀਆਂ-ਕਿਹੜੀਆਂ ਹਨ? ਉਹਨਾਂ ਤਿੰਨ ਸ਼ਰਤਾਂ ਵਿੱਚੋਂ ਪਹਿਲੀ ਸ਼ਰਤ ਹੈ, ਜਿਸ ਵਿਅਕਤੀ ਦਾ ਜਨਮ ਭਾਰਤ ਵਿੱਚ ਹੋਇਆ ਹੋਵੇ ਉਸ ਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਜਾਵੇਗੀ। ਨੰਬਰ ਦੋ, ਉਸ ਦੇ ਮਾਤਾ-ਪਿਤਾ ਦਾ ਜਨਮ ਭਾਰਤ ਵਿੱਚ ਹੋਇਆ ਜਾਵੇ।
ਨੰਬਰ ਤਿੰਨ, ਸੰਵਿਧਾਨ ਲਾਗੂ ਹੋਣ ਤੋਂ ਪੰਜ ਸਾਲ ਪਹਿਲਾਂ ਵਿਅਕਤੀ ਭਾਰਤ ਵਿੱਚ ਰਹਿ ਰਿਹਾ ਹੋਵੇ, ਉਸ ਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਜਾਵੇਗੀ। ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿਆਂ, ਉਸ ਵਿਅਕਤੀ ਦਾ ਜਨਮ ਭਾਰਤ ਵਿੱਚ ਹੋਇਆ ਹੋਵੇ, ਨੰਬਰ ਦੋ, ਉਸ ਵਿਅਕਤੀ ਦੇ ਮਾਤਾ ਪਿਤਾ ਭਾਰਤ ਦੇ ਵਸਨੀਕ ਹੋਣ ਜਾਂ ਰਹਿੰਦੇ ਹੋਣ, ਨੰਬਰ ਤਿੰਨ, ਉਹ ਵਿਅਕਤੀ ਭਾਰਤ ਦੇ ਸੰਵਿਧਾਨ ਦੇ ਲਾਗੂ ਹੋਣ ਤੋਂ ਪੰਜ ਸਾਲ ਪਹਿਲਾਂ ਤੋਂ ਭਾਰਤ ਵਿੱਚ ਰਹਿ ਰਿਹਾ ਹੋਵੇ, ਉਹ ਭਾਰਤ ਦਾ ਨਾਗਰਿਕ ਹੋਵੇਗਾ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ ਛੇ ਵਿੱਚ ਨਾਗਰਿਕਤਾ ਸੰਬੰਧੀ ਕੀ ਵਿਵਸਥਾ ਹੈ? ਆਰਟੀਕਲ ਛੇ ਤਹਿਤ ਪਾਕਿਸਤਾਨ ਤੋਂ ਆਏ ਲੋਕਾਂ ਨੂੰ ਨਾਗਰਿਕਤਾ ਦੇਣ ਸੰਬੰਧੀ ਵਿਵਸਥਾ ਕੀਤੀ ਗਈ ਹੈ। ਇਹ ਸੀ ਮੇਰੇ ਵੱਲੋਂ ਛੋਟੀ ਜਾਣਕਾਰੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਚੈਨਲ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।